ਮੈਂ ਸਬੰਕਟ ਸਪੈਕਟਰ ਜਤਿੰਦਰ ਸਿੰਘ ਐਸਐਚਓ ਥਾਣਾ ਕਟੌਨਮੈਂਟ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮਿਤੀ 15 16 ਜੀ ਦਰਮਿਆਨ ਦੀ ਰਾਤ ਨੂੰ ਰੇਲਵੇ ਲਾਈਨਾਂ ਤੇ ਲਾਂਕੁਸ਼ ਨਗਰ ਦੇ ਇੱਕ ਦੋਨਾਂ ਪਰਿਵਾਰਾਂ ਦਾ ਝਗੜਾ ਹੋਇਆ ਸੀ ਜਿਹਦੇ ਵਿੱਚ ਅਰਾਧਨਾ ਨਾਮ ਦੀ ਔਰਤ ਨੇ ਦਰਖਾਸਤ ਦਿੱਤੀ ਸੀ ਕਿ ਉਸ ਦਾ ਜੇਠ ਦਾ ਮੁੰਡਾ ਈਸ਼ਵਰ ਚਾਹਾਨ ਉਸ ਦੇ ਪਰਿਵਾਰ ਦੀ ਮਾਰਕਟਾਈ ਕਰ ਰਿਹਾ ਹੈ ਅਸੀਂ ਤੁਰੰਤ ਉੱਥੇ ਜਾ ਕੇ ਈਸ਼ਵਰ ਚੋਹਾਨ ਨੂੰ ਗ੍ਰਿਫਤਾਰ ਕੀਤਾ ਉਹਦੇ ਖਿਲਾਫ ਜੇਲਤਾ ਦਾ 126 170 ਬੀ ਐਨ ਐਸਰ ਤੱਕ ਲੰਦਰਾ ਤਿਆਰ ਕਰਕੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਮੈਂ ਵੀ ਦੱਸਣਾ ਚਾਹੁੰਦਾ ਕਿ ਜੋ ਵੀਡੀਓ ਵਾਇਰਲ ਹੋਈ ਹੈ ਉਹਦੇ ਵਿੱਚ ਔਰਤਾਂ ਜਾਵ ਲਾ ਰਹੀਆਂ ਨੇ ਕਿ ਈਸ਼ਵਰ ਚੋਹਾਨ ਕੋਲੋਂ ਪਿਸਤੌਲ ਸੀ ਜੋ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਉਹਦੇ ਪਾਸੋਂ ਕੋਈ ਵੀ ਹਥਿਆਰ ਵਗੈਰਾ ਬਰਾਮਦ ਨਹੀਂ ਹੋਇਆ ਤੇ ਜਿਹੜੀ ਰਦਕਾ ਮਦਈ ਹੈ ਸਾਡੀ ਉਹਦੇ ਪਰਿਵਾਰ ਦਾ ਕੋਈ ਵੀ ਮੈਂਬਰ ਹਸਪਤਲ ਦਾਖਲ ਨਹੀਂ ਹੋਇਆ ਨਾ ਹੀ ਉਹਨਾਂ ਨੇ ਕੋਈ ਮੈਡੀਕਲ ਬਣਾਇਆ ਅਗਰ ਜੇ ਕੋਈ ਮੈਡੀਕਲ ਬਣਾ ਕੇ ਦੇਂਦੇ ਨੇ ਜਾਂ ਸਾਨੂੰ ਕੋਈ ਬਿਆਨ ਲਿਖਾਉਂਦੇ ਨੇ ਉਹਦੇ ਮੁਤਾਬਕ ਫੌਰਨ ਕਾਰਵਾਈ ਉਹਦੇ ਖਿਲਾਫ ਈਸ਼ਵ ਚੰਦ ਖਲਾਫ ਆਉਣ ਲਈ ਚਲਦੇ ਜਾਵੇ ਵੀ ਪਰ ਪਿਸਤੌਲਾਂ ਦੀ ਗੱਲ ਆ ਉਹ ਸਾਹਮਣੇ ਨਹੀਂ ਆਈ ਫਿਰ ਵੀ ਬਰੀਕੀ ਨਾਲ ਤਫ਼तीश ਕੀਤੀ ਜਾ